ਮੂਰਖ ਪੀਏ ਹੰਸੀ ਕਰੇ, ਹਾਂਡੀ ਕੇ ਪਾਤ ਉਖਾਰਨ ਕੋ।
ਹੂੰ
ਸੂਰਾ ਪੀਏ ਜੰਗ ਕਰੇ, ਹਾਥੀ ਕੇ ਦਾਂਤ ਗਿਰਾਵਨ ਕੋ। ਸਾਧੂ ਪੀਏ ਲਮਸਤ ਰਹੇ, ਤੇਰਾ ਹੀ ਨਾਮ ਉਚਾਰਨ ਕੋ। ਸ਼ਰਦਾਈਆਂ ਵਾ ਉਹ ਸਾਰੀ ਪਬਲਿਕ ਛਕਦੀ ਆ, ਅਸੀਂ ਸਾਰੀ ਪਬਲਿਕ ਨੂੰ ਛਕਾਉਂਦੇ ਆ।
ਜੀ।
ਜਿਹੜੀ ਸ਼ਹੀਦੀ ਦੇਗਾ ਵਾ ਉਹ ਜਿਹੜੇ ਆ ਸਾਡੀ ਫੌਜ ਆ ਸਾਡੀ ਗੁਰੂ ਕੀ, ਉਹਨਾਂ ਨੂੰ ਹੀ ਅਸੀਂ ਛਕਾਉਂਦੇ ਆ।
ਹੂੰ
ਤਿੰਨ ਦਮਾਲੇ ਇਹਦੇ ਵਿੱਚ ਹੈਗੇ ਆ। ਦੇਖ ਮੈਨੂੰ ਧੂ ਵੀ ਲਵੇ ਕੋਈ, ਡਿੱਗ ਵੀ ਪਵਾਂ, ਮੇਰਾ ਦਮਾਲਾ ਨਹੀਂ ਉਤਰ ਸਕਦਾ।
ਵਾਹਿਗੁਰੂ
ਲਾਲ ਦਮਾਲਾ ਨਹੀਂ ਬੰਨਣਾ।
ਜੀ।
ਨੰਬਰ ਦੂਜਾ ਹਰਾ ਦਮਾਲਾ ਨਹੀਂ ਬੰਨਣਾ।
ਹਰਾ ਜੀ, ਠੀਕ ਹੈ ਜੀ।
ਹਾਂ, ਤੀਜਾ ਨੰਬਰ ਬਾਬੇ ਕਹਿੰਦੇ ਸੀ ਵੀ ਕਾਲਾ ਦਮਾਲਾ ਵੀ ਨਹੀਂ ਬੰਨਣਾ। ਦਿੱਲੀ ਕੋਲ ਤੁਹਾਨੂੰ khalsa, ਇਹ ਜੋ ਖਾਲਿਸਤਾਨ ਮੰਗਣ ਦੀ ਲੋੜ ਨਹੀਂ ਪੈਣੀ।
ਜੀ।
ਐਟੋਮੈਟਿਕ ਹੀ ਸਾਡਾ ਖਾਲਸਤਾਨ, ਐਟੋਮੈਟਿਕ ਹੀ khalsa ਰਾਜ ਬਣ ਜਾਣਾ। ਐਰਾ ਐਰਾ ਕਿਆ ਹੈ, ਗੁਰੂ ਨਾਨਕ ਦੇ ਘਰ ਵਿਆਹ ਹੈ। ਐਰੀ ਐਰੀ ਬੂਟੀ ਘਾਹ ਦੀ, ਜੜ ਬੂਟੀ ਮੁਹੰਮਦ ਸ਼ਾਹ ਦੀ। ਕਿੱਥੇ ਮਰ ਗਈਆਂ ਮੁਹੰਮਦ ਦੀਆਂ ਜਾਈਆਂ, ਜਿਹੜੀਆਂ ਰਸਤਾ ਲੈ ਕੇ ਨਹੀਂ ਆਈਆਂ। ਇਹ ਰਸਤਾ ਲੈ ਕੇ ਆਈਆਂ, ਖਾਲਸੇ ਨੇ ਮਾਰ ਸਲੋਤਰ ਭਜਾਈਆਂ। ਕੋਈ ਚੀਜ਼ ਸਾਡੀ ਇਹੋ ਜਿਹੀ ਨਹੀਂ ਗੀ। ਆਹ ਚਾਦਰ ਹੈ, ਮੇਰੇ ਤੇ ਕੋਈ ਸ੍ਰੀ ਸਾਹਿਬ ਦਾ ਵਾਰ ਕਰ ਦਵੇ, ਮੈਂ ਇਸ ਚਾਦਰ ਨਾਲ ਹੀ ਫੜ ਲਈ। ਫਿਰ ਦਸਵੇਂ ਪਾਤਸ਼ਾਹ ਨੇ ਤਾਂ, ਮਹਾਰਾਜ ਨੇ ਤਾਂ ਉਹ ਮਰਜੀਵੜੇ ਤਿਆਰ ਕੀਤੇ, ਜਿਹੜੇ ਜਵਾਨ ਸ਼ਹੀਦ ਵੀ ਹੋ ਜਾਂਦੇ ਸੀ ਉਹਨਾਂ ਦੇ ਹੱਥਾਂ ਚੋਂ ਸ਼ਸਤਰ ਨਹੀਂ ਸੀ ਨਿਕਲਦੇ। ਵੀ ਜੋ ਨਿਹੰਗਾਂ ਸਿੰਘਾਂ ਦੀ ਬਾਣੀ ਹੈ, ਉਹ ਵੀ ਬੰਦਾ ਜੇ ਕਿਸੇ ਜੋ ਜ਼ਮੀਨ ਜਿਹਦੀ ਅਣਖ ਮਰੀ ਆ, ਜੇ ਨਾ ਉਹ ਕਿਸੇ ਜੋਗਾ ਹੈਗਾ, ਉਹ ਵੀ ਬਾਣੀ ਸੁਣ ਲਵੇ, ਉਹ ਸ਼ੇਰਾਂ ਵਾਂਗੂ ਬੁੱਕਣ ਲੱਗ ਜਾਂਦਾ। ਪੁਲਿਸ ਨੇ ਘੇਰ ਲਿਆ।
ਹਾਂਜੀ।
ਜਦੋਂ nihang singh ਨੇ, ਜਵਾਨ ਨੇ ਸ੍ਰੀ ਸਾਹਿਬ ਨੂੰ ਹੱਥ ਪਾਇਆ, ਪੁਲਿਸ ਵਾਲੇ ਅੱਗੇ ਅੱਗੇ ਤੇ nihang singh ਆਪਣੀ ਆਪਣੀ ਚਾਲੇ ਆਪਣਾ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਅਕਸਰ ਅਸੀਂ ਆਪ ਜੀ ਦੇ ਨਾਲ ਨਵੀਆਂ-ਨਵੀਆਂ ਸ਼ਖਸੀਅਤਾਂ ਨੂੰ ਮਿਲਾਉਂਦੇ ਰਹਿੰਦੇ, ਸੋ ਅੱਜ ਅਸੀਂ ਪਹੁੰਚੇ ਸੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਠੰਡੇ ਬੁਰਜ ਦੇ ਬਿਲਕੁਲ ਸਾਹਮਣੇ nihang singh ਫੌਜਾਂ ਵੱਲੋਂ ਸ਼ਰਧਾਈਆਂ ਦੇ ਲੰਗਰ ਲਾਏ ਗਏ ਨੇ। ਸੋ ਉਸ ਲੰਗਰ ਦੇ ਵਿੱਚ ਅਸੀਂ ਬਾਬਾ ਜੀ ਦੇ ਕੋਲ ਪਹੁੰਚੇ ਹਾਂ, ਮਹਾਕਾਲ singh ਜੀ ਕੋਲ। ਸੋ ਆਓ ਆਪਾਂ ਉਹਨਾਂ ਦੇ ਨਾਲ ਚਰਚਾ ਵਿਚਾਰ ਕਰਦੇ ਹਾਂ ਕਿ ਇਸ ਲੰਗਰ ਦੇ ਵਿੱਚ ਜਾਂ ਇਸ ਜਿਹੜੀਆਂ ਸ਼ਰਧਾਈਆਂ ਨੇ ਜਾਂ ਸ਼ਹੀਦੀ ਦੇਗਾ ਨੇ, ਉਹਨਾਂ ਦੇ ਬਾਰੇ ਆਪਾਂ ਚਰਚਾ ਵਿਚਾਰ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ।
khalsa ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀਆਂ ਸ਼ਰਧਾਈ ਆ ਤੇ ਸ਼ਹੀਦੀ ਦੇਗਾ ਆ, ਇਹਨਾਂ ਦੇ ਵਿੱਚ ਫਰਕ ਕੀ ਹੁੰਦਾ ਆ ਜੀ?
ਇਹਨਾਂ ਦੇ ਵਿੱਚ, ਸ਼ਹੀਦੀ ਦੇਗਾਂ ਦੇ ਵਿੱਚ ਤੇ ਸਰਦਾਈਆਂ ਦੇ ਵਿੱਚ ਉਹ ਜ਼ਿਆਦਾ ਫਰਕ ਨਹੀਂਗਾ, ਪਰ ਇਸ ਤਰ੍ਹਾਂ ਵੀ ਜਿਹੜੀ ਸ਼ਰਦਾਈਆਂ ਵਾ ਉਹ ਸਾਰੀ ਪਬਲਿਕ ਛਕਦੀ ਆ, ਅਸੀਂ ਸਾਰੀ ਪਬਲਿਕ ਨੂੰ ਛਕਾਉਂਦੇ ਆ।
ਜੀ ਜੀ।
ਜਿਹੜੀ ਸ਼ਹੀਦੀ ਦੇਗਾ ਵਾ ਉਹ ਜਿਹੜੇ ਆ ਸਾਡੀ ਫੌਜ ਆ ਸਾਡੀ ਗੁਰੂ ਕੀ, ਉਹਨਾਂ ਨੂੰ ਹੀ ਅਸੀਂ ਛਕਾਉਂਦੇ ਆ।
ਹੂੰ ਜੀ
ਜੇ ਸੰਗਤ ਨੂੰ ਨਹੀਂ ਛਕਾਉਂਦੇ, ਕਿਉਂ ਨਹੀਂ ਛਕਾਉਂਦੇ?
ਹੂੰ
ਇਹਦਾ ਮਤਲਬ ਇਹ ਨਹੀਂ ਕਿ ਵੀ ਸੰਗਤ ਨਹੀਂ ਛਕ ਸਕਦੀ, ਛਕ ਸਕਦੀ ਆ, ਪਰ ਫੇਰ ਵੀ ਜਿਹੜੀ ਸ਼ਹੀਦੀ ਦੇਗਾ ਉਹਦੇ ਵਿੱਚ ਅਸੀਂ ਪੰਜ ਪੱਤੇ
ਜੀ।
ਵਿਜਿਆ ਦੇ ਪਾਉਂਦੇ ਆ, ਵਿਜਿਆ ਦੇ ਪਾਉਂਦੇ।
ਠੀਕ ਹੈ ਜੀ।
ਉਹਨੂੰ ਵਿਜਿਆ ਜਿਸ ਇਹ ਲੋਕ ਉਹਨੂੰ ਕੋਈ sukha ਕਹਿੰਦਾ, ਕੋਈ ਉਸਨੂੰ ਕੁਝ ਵੀ ਬੋਲਦੇ ਆ।
ਇਹ ਵਿਜਿਆ ਚੀਜ਼ ਹੈ। ਠੀਕ ਹੈ, ਠੀਕ ਹੈ ਜੀ।
ਪਰ ਜੋ ਦਸਵੇਂ ਪਾਤਸ਼ਾਹ ਨੇ, ਮਹਾਰਾਜ ਨੇ ਉਸ ਦਾ ਨਾਂ ਦਿੱਤਾ, ਮਹਾਰਾਜ ਨੇ ਕਿਹਾ, ਮਹਾਦੇਵ ਕਵੈ ਸੁਨ ਪਾਰਵਤੀ, ਵਿਜਿਆ ਮਤ ਦਿਓ ਗਵਾਰਨ ਕੋ, ਮੂਰਖ ਪੀਏ ਹੰਸੀ ਕਰੇ, ਆਂਡੀ ਕੇ ਪਾਤ ਉਖਾਰਨ ਕੋ, ਸੂਰਾ ਪੀਏ ਜੰਗ ਕਰੇ, ਹਾਥੀ ਕੇ ਦਾੰਤ ਗਿਰਾਵਨ ਕੋ, ਸਾਧੂ ਪੀਏ ਲਮਸਤ ਰਹੇ, ਤੇਰਾ ਇਨਾਮ ਉਚਾਰਨ ਕੋ, ਮਹਾਦੇਵ ਕਵੈ ਸੁਨ ਪਾਰਵਤੀ, ਵਿਜਿਆ ਮਤ ਦੇਈ ਗਵਾਰਨ ਕੋ।
ਹੂੰ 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 ਜੀ।
ਇਸ ਦੇ ਅਰਥ ਬਹੁਤੀ ਫੌਜ ਨੂੰ, ਸੰਗਤ ਨੂੰ ਨਹੀਂ ਸਮਝ ਆਏ। ਦਸਮ ਪਾਤਸ਼ਾਹ ਨੇ ਫਿਰ ਗੁਰੂ ਗੋਬਿੰਦ ਸਿੰਘ ਨੇ ਸਾਰੀ ਸੰਗਤ ਨੇ ਦੱਸਿਆ, ਭਾਈ ਇਹ ਬੂਟੀ ਇੱਥੇ ਨਹੀਂ ਸੀ, ਇਹ ਬੂਟੀ ਦਰਗਾਹ ਚੋਂ ਆਈ ਆ, ਦੇਵਤਿਆਂ ਨੇ ਲਿਆਂਦੀ ਆ, ਮਾਤਾ ਪਾਰਵਤੀ ਨੇ ਜੋ ਲਿਆਂਦੀ ਆ ਬੂਟੀ। ਔਰ ਇਸ ਬੂਟੀ ਨੂੰ ਜਦੋਂ ਇੱਥੇ ਆ ਗਈ, ਸਾਧ ਸੰਗਤ ਜੀ, ਮੈਂ ਇਹ ਗੱਲ ਆਪਣੇ ਦਾਅਵੇ ਨਾਲ ਕਹਿਣਾ, ਸਾਡੇ ਘੋੜਿਆਂ ਨੂੰ ਕਈ ਵਾਰ ਇੱਕ ਛੋਟੇ ਛੋਟੇ ਚੀਚੜ ਵੀ ਲੱਗ ਜਾਂਦੇ ਆ, ਡੰਗਰਾਂ ਨੂੰ ਵੀ ਲੱਗ ਜਾਂਦੇ ਆ।
ਜੀ।
ਇਹਦੇ 5 ਪੱਤੇ ਕੱਪੜੇ 'ਚ ਬੰਨ੍ਹ ਕੇ ਗਲ 'ਚ ਪਾ ਦਿਓ, ਜੇ ਕੋਈ ਚਿੱਚੜ ਰਹਿ ਗਿਆ ਤਾਂ ਸਾਨੂੰ ਫੜ ਲਓ। ਇਤਨੀ।
ਵਾਹਿਗੁਰੂ
ਔਰ ਅਮਰੀਕਾ ਨੇ ਇਸ ਦੀ ਉਹ ਆਪਣੇ ਸਾਇੰਸ ਰਾਹੀਂ ਪਰਖ ਕੀਤੀ, ਇਸ ਨੂੰ ਪੀਣ ਵਾਲੇ ਨੂੰ ਕੈਂਸਰ ਨਹੀਂ ਹੁੰਦਾ, ਜੋ ਬੀਜਿਆ ਹੈ ਕੈਂਸਰ ਕਦੀ ਨਹੀਂ ਹੋਊਗਾ।
ਜੀ।
ਸਾਧ ਸੰਗਤ ਜੀ, ਨਵੀਂ ਉਦਾਹਰਨ ਨੇੜੇ ਦੀ ਹੋਈ ਆ, ਜਦੋਂ ਕਰੋਨਾ ਆਇਆ, ਹੁਣ ਆਪ ਜੀ ਨੂੰ ਪਤਾ ਕਰੋਨਾ ਨੇ ਕੀ ਇੱਥੇ ਕਿੰਨਾ ਕਹਿਰ ਮਚਾਇਆ, ਪਰ ਕਿਸੇ nihang singh ਨੂੰ ਕਰੋਨਾ ਨਹੀਂ ਹੋਇਆ।
ਹਾਂਜੀ ਹਾਂਜੀ। ਹੂੰ
ਮੈਂ ਦਾਅਵੇ ਨਾਲ ਕਹਿੰਦਾ ਵੀ ਕਿਸੇ nihang singh ਨੂੰ ਕਰੋਨਾ ਨਹੀਂ ਹੋਇਆ, ਕਿਉਂਕਿ ਇੱਕ ਇਹ ਬੂਟੀ ਇਹੋ ਜਿਹੀ ਬੂਟੀ ਆ, ਕੋਈ ਬਿਮਾਰੀ ਨੂੰ ਨੇੜੇ ਨਹੀਂ ਆਉਣ ਦਿੰਦੀ। ਪਰ ਇਸ ਦਾ ਇਸਤੇਮਾਲ ਆਪਣੀ ਹੱਦ ਤੋਂ ਜ਼ਿਆਦਾ ਨਹੀਂ ਹੋ ਸਕਦਾ, ਕਿਉਂਕਿ ਇਹ ਤਾਂ ਇੱਕ ਅਦਾਰੇ 'ਚ ਆ।
ਜੀ।
ਔਰ ਜਦੋਂ ਹੁਣ ਕਿਸੇ ਚੀਜ਼ ਦੀ ਕੋਈ ਦੁਰਵਰਤੋਂ ਕਰਨ ਲੱਗ ਜਾਂਦਾ, ਫਿਰ ਉਹ ਵਿਜਿਆ ਨੂੰ ਬਦਨਾਮ ਕਰਦੇ ਆ।
ਹੂੰ
ਇਉਂ ਨਹੀਂ ਕਹਿੰਦੇ ਵੀ ਸਾਡੀ ਕੋਈ ਕੰਟਰੋਲ ਹੀ ਨਹੀਂ ਹੈਗਾ।
ਜੀ।
ਔਰ ਇਹ ਨਾ ਵਿਚਾਰ ਸਮਝੋ ਕਿ ਅਸੀਂ ਪ੍ਰਚਾਰ ਕਰਦੇ ਹਾਂ। ਮੈਂ ਆਪ ਜੀ ਨੂੰ ਪਹਿਲਾਂ ਕਿਹਾ ਵੀ ਇਹ ਜੋ ਸ਼ਹੀਦੀ ਦੇਗਾ ਨੇ, ਉਹ ਆਮ ਪਬਲਿਕ ਨੂੰ ਅਸੀਂ ਨਹੀਂ ਛਕਾਉਂਦੇ।
ਜੀ ਜੀ।
ਕਿਉਂ ਨਹੀਂ ਛਕਾਉਂਦੇ? ਕਿਉਂਕਿ ਆਮ ਪਬਲਿਕ ਫੌਜੀ ਤਾਂ ਹੈ ਨਹੀਂ, ਗ੍ਰਹਿਸਤੀ ਲੋਕ ਨੇ, ਤੇ ਅਸੀਂ ਆ ਫੌਜ ਗੁਰੂ ਕੀ।
ਹਾਂਜੀ ਹਾਂਜੀ
ਗੁਰੂ ਕੇ ਲਾਡਲਿਓ, ਜੋ ਅਸੀਂ ਆਪ ਜੀ ਨੂੰ ਵਿਚਲੀਆਂ ਗੱਲਾਂ ਕਈ ਮੈਂ ਤੁਹਾਨੂੰ ਦੱਸ ਵੀ ਦਿੱਤੀਆਂ, ਜਿਹੜੀਆਂ ਤੁਸੀਂ ਨਹੀਂ ਵੀ ਤੁਹਾਨੂੰ ਪਤਾ ਹੋਣਾ।
ਜੀ। ਹਾਂਜੀ, ਤੇ ਬਾਬਾ ਜੀ ਇੱਕ ਇਹਦੇ ਵਿੱਚ ਸੁਣਨ ਦੇ ਵਿੱਚ ਆਇਆ ਵੀ ਇੱਕ ਵੱਖਰੇ ਸ਼ਲੋਕ ਹੁੰਦੇ ਆ ਸ਼ਹੀਦੀ ਦੇਗਾਂ ਦੇ, ਤਾਂ ਉਹਨਾਂ ਦੇ ਬਾਰੇ ਮਾੜਾ ਜਿਹਾ ਚਾਨਣਾ ਪਾਓ।
ਹਾਂਜੀ, ਹਾਂ ਸੁਣਾਓ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਬਾਬਾ ਜੀ, ਜਦੋਂ ਸ਼ਹੀਦੀ ਦੇਗ ਤੇ ਜਾਂ ਸ਼ਰਦਈਆਂ ਦਾ ਰਗੜਾ ਲਗਾਇਆ ਜਾਂਦਾ ਤਾਂ ਉਸ ਸਮੇਂ ਸ਼ਲੋਕ ਤੇ ਕਈ ਬਾਣੀ ਉਚਾਰਨ ਵੀ ਕੀਤੀ ਜਾਂਦੀ ਹੈ। ਜੋ ਸ਼ਲੋਕ ਨੇ ਜਿਹੜੇ ਸ਼ਹੀਦੀ ਦੇਗ ਨੇ ਇਸ ਪ੍ਰਕਾਰ ਨੇ ਬਾਬਾ ਜੀ। ਸ਼ਲੋਕ: ਟੁੱਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ, ਜੋ ਰਾਤੇ ਰੰਗ ਏਕ ਕੈ ਨਾਨਕ ਗੂੜਾ ਰੰਗ। ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲੈ ਸੱਚੈ ਰਤਾ ਸੱਚ। ਸ਼ਲੋਕ: ਲਾਲ ਗੋਪਾਲ ਗੋਬਿੰਦ ਪ੍ਰਭ ਗਹਿਰ ਗੰਭੀਰਥਾ, ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ। ਨੈਣ ਸਮਾਨੇ ਨੈਣ ਮੈਂ, ਬੈਨ ਸਮਾਨੇ ਬੈਨ, singh ਸਮਾਨੇ ਗੁਰੂ ਮੈਂ, ਭਏ ਐਨ ਕੇ ਐਨ। ਵਿਦਿਆ ਸਾਕੀਆ ਸਾਗਰੇ ਸਭ ਰੰਗ, ਕੇ ਮਾਰਾ ਬਕਾਰਸਤ ਦਰ ਵਕਤ ਜੰਗ। ਵਿਦਿਆ ਸਾਕੀਆ ਸਾਗਰੇ ਸਭ ਜਗੁ, ਕੇ ਮਾਰਾ ਬਕਾਰਸਤ ਜੰਗ ਅੰਦਰੋਂ। ਵਿਦਿਆ ਸਾਕੀਆ ਸਾਗਰੇ ਸਭ ਜਗੋਂ, ਕੇ ਮਾਰਾ ਬਕਾਰ ਜੰਗ ਅੰਦਰੋਂ। ਲਬਾ ਲਬ ਕੁੰਦਮ ਬਦਮ ਨੋ ਸ਼ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾ ਬੰਦੇ ਬਖਸ਼ਿੰਦੋ ਐਸ਼ੋ ਅਰਸ਼। ਕਾਰੇ ਜਾਵੇ ਨਿਹਾਲੋ ਜਾਂ ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਔਰ ਜਦੋਂ ਸਾਧ ਸੰਗਤ ਜੀ ਉਸ ਸਮੇਂ ਦੇ ਵਿੱਚ ਇਹ ਦੇਗਾ ਗੁਰੂ ਕੇ ਲਾਡਲੇ ਛਕਦੇ ਸੀ, ਉਦੋਂ ਸਾਡਾ ਦਸਵੇਂ ਪਾਤਸ਼ਾਹ ਦਾ ਮੁਗਲਾਂ ਦੇ ਆਪ ਜੀ ਜਾਣਦੇ ਹੋ ਸਾਹਿਬਜ਼ਾਦੇ ਸ਼ਹੀਦ ਕੀਤੇ ਉਹਨਾਂ ਨੇ। ਅਸੀਂ ਜਿਹੜੇ nihang singh ਸੀ ਉਹਨਾਂ ਦੇ ਵਰਤਾਏ ਕਈ ਇਸ ਤਰ੍ਹਾਂ ਛਕਣ ਤੋਂ ਪਹਿਲਾਂ ਕਹਿੰਦੇ ਸੀ, ਐਰਾ ਐਰਾ ਕਿਆ ਹੈ, ਗੁਰੂ ਨਾਨਕ ਦੇ ਘਰ ਵਿਆਹ ਹੈ, ਐਰੀ ਐਰੀ ਬੂਟੀ ਘਾਹ ਦੀ, ਜੜ ਬੂਟੀ ਮੁਹੰਮਦ ਸ਼ਾਹ ਦੀ, ਕਿੱਥੇ ਮਰ ਗਈਆਂ ਮੁਹੰਮਦ ਦੀਆਂ ਜਾਈਆਂ, ਜਿਹੜੀਆਂ ਰਸਤਾ ਲੈ ਕੇ ਨਹੀਂ ਆਈਆਂ, ਇਹ ਰਸਤਾ ਲੈ ਕੇ ਆਈਆਂ ਖਾਲਸੇ ਨੇ ਮਾਰ ਸਲੋਤਰ ਭਜਾਈਆਂ। ਇਸ ਤਰ੍ਹਾਂ ਫਿਰ ਹੋਰ ਸ਼ਬਦ ਵੀ ਬੋਲਦੇ ਸੀ ਬਹੁਤ, ਜਿਹੜੇ ਕਿ ਇਹ nihang singh ਇਹ ਸ਼ਬਦ ਤਾਂ ਬੋਲਦੇ ਸੀ ਕਿਉਂਕਿ ਉਸ ਸਮੇਂ ਦੇ ਵਿੱਚ ਨਿਹੰਗਾਂ ਸਿੰਘਾਂ ਦਾ ਸਿੱਧਾ ਡਾਇਰੈਕਟ ਉਸ ਸਮੇਂ ਦੀ ਸਰਕਾਰ ਨਾਲ ਟੱਕਰ ਸੀ, ਔਰ ਟੱਕਰ ਵੀ ਸੀ, ਜਿੱਤ ਵੀ ਪ੍ਰਾਪਤ ਹੋਈ ਆ। ਅੱਜ ਹਿੰਦੁਸਤਾਨ ਮਾਨ ਨਾਲ ਆਪਣੇ ਆਪ ਨੂੰ ਹਿੰਦੁਸਤਾਨ ਕਹਾਉਂਦਾ, ਨਹੀਂ ਤੇ ਇੱਥੇ ਸਵਾ ਗਿੱਠ ਦੀ ਟੋਪੀ ਤੋਂ ਉੱਤੇ ਦਮਾਲਾ ਬੰਨਣ ਦਾ, ਪੱਗ ਬੰਨਣ ਦਾ ਬੈਨ ਸੀ, ਘੋੜੇ ਚੜ੍ਹਨ ਦਾ ਬੈਨ ਸੀ, ਨਗਾਰਾ ਵਜਾਉਣ ਦਾ ਬੈਨ ਸੀ, ਕਈ ਤਰ੍ਹਾਂ ਦੀ ਸਾਡੇ ਤੇ ਪਾਬੰਦੀਆਂ ਸੀ, ਜਿਹੜੀ ਪਹਿਲਾਂ ਛੇਵੇਂ ਪਾਤਸ਼ਾਹ ਨੇ ਉਹਨਾਂ ਦਾ ਸਾਰਿਆਂ ਦਾ ਵਿਰੋਧ ਕਰਕੇ ਸਤਿਗੁਰੂ ਨੇ ਉਹ ਜੋ ਕੁਝ ਮੁਗਲ ਉਸ ਸਮੇਂ ਦੇ ਵਿੱਚ ਬੈਨ ਕਰਦੇ ਸੀ, ਮਹਾਰਾਜ ਨੇ ਦਸਤਾਰਾਂ ਵੀ ਵੱਡੀਆਂ ਵੱਡੀਆਂ ਚੜਾਈਆਂ ਔਰ ਸ਼ਹੀਦੀਆਂ ਦੇਗਾਂ ਵੀ ਤਿਆਰ ਕੀਤੀਆਂ। ਸਮੇਂ ਨਾਲ ਸਤਿਗੁਰੂ ਜੀ ਨੇ ਸਰਦਾਈਆਂ ਦੇ ਲੰਗਰ ਵੀ ਲਾਏ। ਫਿਰ ਦਸਵੇਂ ਪਾਤਸ਼ਾਹ ਨੇ ਤਾਂ, ਮਹਾਰਾਜ ਨੇ ਤਾਂ ਉਹ ਮਰਜੀਵੜੇ ਤਿਆਰ ਕੀਤੇ ਜਿਹੜੇ ਜਵਾਨ ਸ਼ਹੀਦ ਵੀ ਹੋ ਜਾਂਦੇ ਸੀ ਉਹਨਾਂ ਦੇ ਹੱਥਾਂ ਚੋਂ ਸ਼ਸਤਰ ਨਹੀਂ ਸੀ ਨਿਕਲਦੇ। ਸ਼ਸਤਰ ਇਸ ਤਰ੍ਹਾਂ ਹੀ ਸ਼ਹੀਦ ਹੋਇਆਂ ਦੇ ਵਿੱਚ ਵੀ ਹੁੰਦੇ ਸੀ। ਤੇ ਹੋਰ ਕੋਈ ਗੁਰਸਿੱਖੋ ਜੇ ਕੋਈ ਸਾਨੂੰ ਪੁੱਛਣਾ, ਜੋ ਕੁਝ ਅਸੀਂ ਜਾਣਦੇ ਹਾਂ ਉਹ ਆਪ ਜੀ ਨੂੰ ਦੱਸ ਸਕਦੇ ਹਾਂ।
ਜੀ ਬਾਬਾ ਜੀ, ਇੱਕ ਜਿੱਦਾਂ ਦਲ ਪੰਥ ਨੇ, ਅਲੱਗ-ਅਲੱਗ ਦਲ ਪੰਥ ਨੇ, ਇਹਨਾਂ ਦੀ ਮਰਿਆਦਾ ਦੇ ਵਿੱਚ ਵੀ ਫਰਕ ਆ ਜਾਂ ਮਤਲਬ ਸਿਰਫ ਨਾਮ ਦੇ ਵੱਖਰੇ ਵੱਖਰੇ ਵਖਰੇਵੇਂ ਆ?
ਜੋ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਛੇਵੇਂ ਪਾਤਸ਼ਾਹ ਨੇ ਮਰਯਾਦਾ ਚਲਾਈ ਆ, ਹੂੰ ਉਹ ਮਰਯਾਦਾ ਸਾਰੇ ਦਲਾਂ ਪੰਥਾਂ 'ਚ ਇੱਕੋ ਹੀ ਆ।
ਜੀ। ਵਾਹਿਗੁਰੂ।
ਕੋਈ ਘੱਟ ਬਾਣੀ ਪੜ੍ਹ ਲੈਂਦਾ, ਕੋਈ ਜ਼ਿਆਦਾ ਬਾਣੀ ਪੜ੍ਹ ਲੈਂਦਾ। ਮਹਾਰਾਜ ਦਸਵੇਂ ਪਾਤਸ਼ਾਹ ਆਪ ਆਪਣੇ ਮੁਖਾਰਬਿੰਦ ਤੋਂ ਕਹਿੰਦੇ ਨੇ, ਲੱਖ ਨਗਾਰਾ ਵੱਜੇ ਆਹਮਣੋ ਸਾਹਮਣੇ, ਚੰਡੀ ਦੇ ਵਿੱਚ ਲਿਖਿਆ ਹੋਇਆ।
ਹਾਂਜੀ।
ਕਹਿਣ ਦਾ ਭਾਵ ਇਹ ਆ ਵੀ ਜੋ ਨਿਹੰਗਾਂ ਸਿੰਘਾਂ ਦੀ ਬਾਣੀ ਹੈ, ਉਹ ਵੀ ਬੰਦਾ ਜੇ ਕਿਸੇ ਜੋ ਜ਼ਮੀਨ ਜਿਹਦੀ ਅਣਖ ਮਰੀ ਆ, ਜੇ ਨਾ ਉਹ ਕਿਸੇ ਜੋਗਾ ਹੈਗਾ, ਉਹ ਵੀ ਬਾਣੀ ਸੁਣ ਲਵੇ, ਉਹ ਸ਼ੇਰਾਂ ਵਾਂਗੂ ਬੁੱਕਣ ਲੱਗ ਜਾਂਦਾ ਹੈ। ਇੰਨਾ ਇਸ ਬਾਣੀ ਦੇ ਵਿੱਚ, ਸਰਬਲੋਹ ਦੀ ਬਾਣੀ 'ਚ ਔਰ ਦਸਮ ਦੀ ਬਾਣੀ ਦੇ ਵਿੱਚ ਉਹ ਤਾਕਤ ਆ। ਇਸ ਦੇ ਵਿੱਚ ਜਦੋਂ ਸ਼ਲੋਕ ਮਹੱਲਾ ਪਹਿਲਾ ਜੋ ਬੱਚੇ ਝੰਗ ਫੌਜ ਨੇ ਸੁਣਾਇਆ ਸਭ, ਸ਼ਲੋਕ ਮਹੱਲਾ ਪਹਿਲਾ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਬਾਣੀ ਹੈ ਔਰ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੋਈ ਹੈ।
ਹਾਂਜੀ।
ਤੇ ਮਹਾਰਾਜ ਤੇ ਗੁਰੂ ਨਾਨਕ ਨੇ ਜੋ ਬਾਣੀ ਉਚਾਰਨ ਕੀਤੀ ਹੈ, ਉਹ ਕਿਸੇ ਦੇ ਵਿਰੁੱਧ ਨਹੀਂ ਕੀਤੀ। ਉਹ ਸਭ ਦੇ ਬਾਣੀ ਤੇ ਕੋਈ ਵੀ ਕਿਸੇ ਦੇ ਵਿਰੁੱਧ ਨਹੀਂ, ਪਰ ਜੋ ਦਸਮ ਪਾਤਸ਼ਾਹ ਦੀ ਬਾਣੀ ਹੈ ਉਹ ਤਾਕਤ ਇੰਨਾ ਬਖਸ਼ਦੀ ਹੈ, ਕੋਈ ਮੁਰਦਾ ਬੰਦਾ ਵੀ ਜਿਹਦੇ ਕੋਲ ਨਹੀਂ ਜੰਗ ਕਰਨ ਦੀ ਤਾਕਤ, ਉਹ ਕਿਸੇ ਸਵਾ ਮਹੀਨਾ ਸੁਣ ਲਵੇ ਜਾਂ ਪੜ੍ਹ ਲਵੇ, ਆਪਣੇ ਆਪ ਹੀ ਸ਼ੇਰਾਂ ਵਾਂਗੂ ਲੱਗ ਜਾਂਦਾ, ਮਤਲਬ ਬੜਕਾ ਮਾਰਨ।
ਜੀ।
ਇੰਨੀ ਸਤਿਗੁਰੂ ਦੀ ਕਿਰਪਾ ਹੈ ਪਾਤਸ਼ਾਹ।
ਬਾਬਾ ਜੀ, ਹੁਣ ਜਿਹੜੇ ਸਾਡੀ ਸੰਗਤ ਸਾਨੂੰ ਦੇਖ ਰਹੀ ਆ ਜਾਂ ਕਈ ਮੇਰੇ ਵਰਗੇ ਨੇ ਜਿਨ੍ਹਾਂ ਦੇ ਉੱਤੇ ਹਲੇ ਮਹਾਰਾਜ ਦੀ ਕਿਰਪਾ ਨਹੀਂ ਹੋਈ, ਜਾਂ ਕਈ ਹਜੇ ਆ, ਜਾਂ ਜਿਹੜੇ ਹਲੇ ਗੁਰੂ ਵਾਲੇ ਵੀ ਨਹੀਂ ਬਣੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਗੁਰੂ ਕੇ ਲਾਡਲਿਓ, ਇਹ ਗੁਰੂ ਕੀ ਸੰਗਤ ਨੇ ਉਦੋਂ ਤੋਂ ਤੇ ਹੁਣ ਤਾਈਂ ਅਜੇ ਪੂਰਾ ਬਚਨ ਨਹੀਂ ਮੰਨਿਆ।
ਜੀ।
ਖਾਲਸੇ ਦਾ ਰਾਜ ਹੀ, ਖਾਲਸੇ ਦਾ ਰਾਜ ਤੇ ਹੁਣ ਵੀ ਅਸੀਂ ਤਾਂ ਸ਼ਸਤਰਧਾਰੀ ਹੈ। ਅਸੀਂ ਜੋ ਰਾਜਿਆਂ ਕੋਲ ਹੁੰਦੇ ਸੀ, ਇਹ ਦਸਤਾਰਾਂ ਇਹ ਤਾਜ ਰਾਜਿਆਂ ਕੋਲ ਹੁੰਦੇ ਸੀ, ਅਸੀਂ ਤਾਂ ਹੁਣ ਵੀ ਰਾਜੇ ਹਾਂ। ਪਰ ਜਿਸ ਦਿਨ ਸਾਡੀ ਗੁਰੂ ਕੀ ਲਾਡਲੀ ਸਾਰੀ ਸੰਗਤ ਗੁਰੂ ਦੇ ਨਾਲ ਅੰਮ੍ਰਿਤ ਛਕਿਆ ਸੰਗਤ ਨੇ, ਪਰ ਛੋਟੀ ਸ੍ਰੀ ਸਾਹਿਬਾਂ ਪਾਈਆਂ, ਉਹ ਮਰਿਆਦਾ ਰੱਖੀਆਂ, ਚਲੋ ਉਹਨਾਂ ਦਾ ਵੀ ਉਹ ਫਿਰ ਦੁਬਾਰਾ ਦੁਬਾਰਾ ਜਨਮ ਲੈ ਕੇ ਫਿਰ ਫੌਜ 'ਚ ਭਰਤੀ ਹੁੰਦੇ ਨੇ।
ਹਾਂਜੀ। ਜੀ।
ਕਿਉਂਕਿ ਜਿਸ ਦਿਨ ਸਾਡਾ ਇਹ khalsa ਪੰਥ, ਜਿਸ ਦਿਨ 96 ਕਰੋੜ ਇੱਕ singh ਨੂੰ ਅਸੀਂ 1.25 ਲੱਖ ਕਹਿੰਦੇ ਆ, ਪੰਜਾਂ ਨੂੰ ਅਸੀਂ 5 ਲੱਖ ਕਹਿੰਦੇ ਆ, ਦੋਵਾਂ ਨੂੰ ਅਸੀਂ 11 ਲੱਖ ਕਹਿੰਦੇ ਆ। ਤੇ ਜਿਸ ਦਿਨ ਇਹ 96 ਕਰੋੜ khalsa ਤਿਆਰ ਹੋ ਗਿਆ, ਉਹ ਦਿਨ ਫਿਰ ਮਹਾਰਾਜ ਦੀ ਫੌਜ ਇੱਥੋਂ ਜਾਊਗੀ ਹਜੂਰ ਸਾਹਿਬ। ਔਰ ਹਜੂਰ ਸਾਹਿਬ ਮਾਲ ਟੇਕਰੀ ਸਾਹਿਬ ਗੁਰਦੁਆਰਾ ਸਥਾਨ ਹੈ। ਦਸਵੇਂ ਪਾਤਸ਼ਾਹ ਨੇ ਕਿਹਾ ਸੀ ਵੀ ਜਦੋਂ ਮੇਰੀ 96 ਕਰੋੜ ਫੌਜ ਤਿਆਰ ਹੋਊਗੀ, 2.5 ਦਿਨ ਦਾ ਲੰਗਰ ਹੈ ਉੱਥੇ। ਉਹ ਜੋ ਸਤਿਗੁਰੂ ਦਾ ਖਜ਼ਾਨਾ ਉੱਥੇ ਹੈਗਾ ਹਾਜ਼ਰ, 2.5 ਦਿਨ ਦੀ ਰਸਦ ਉੱਥੇ ਦੱਬੀ ਹੋਈ ਆ ਉਸ ਥਾਂ ਦੇ ਉੱਤੇ।
ਜੀ।
ਔਰ ਮੈਂ ਮੈਸੇਜ ਸੰਗਤ ਨੂੰ ਇਹ ਦੇਣਾ ਚਾਹੁੰਦਾ ਹਾਂ ਵੀ ਸਾਧ ਸੰਗਤ ਜੀ, ਫੌਜ ਤੁਸੀਂ ਜਿੱਦਣ ਤੁਸੀਂ ਸਾਰੇ ਫੌਜ ਦਿੱਲੀ ਕੋਲ ਤੁਹਾਨੂੰ khalsa ਇਹ ਜੋ ਖਾਲਿਸਤਾਨ ਮੰਗਣ ਦੀ ਲੋੜ ਨਹੀਂ ਪੈਣੀ।
ਜੀ।
ਐਟੋਮੈਟਿਕ ਹੀ ਸਾਡਾ ਖਾਲਸਤਾਨ, ਐਟੋਮੈਟਿਕ ਹੀ khalsa ਰਾਜ ਬਣ ਜਾਣਾ, ਜਿਹਦੇ ਨਾਲ ਅਸੀਂ ਸਾਰੇ ਗੁਰੂ ਦੇ ਬਾਣੇ 'ਚ ਆ ਗਏ।
ਜੀ।
ਹੁਣ ਤੁਸੀਂ ਦੇਖਿਆ ਹੋਣਾ ਜਦੋਂ ਦਿੱਲੀ ਦੇ ਵਿੱਚ ਆਪਣਾ ਮੋਰਚਾ ਲੱਗਿਆ ਸੀ ਜ਼ਿਮੀਂਦਾਰਾਂ ਦਾ, ਜਦੋਂ nihang singh ਲਾਲ ਕਿਲੇ ਨੂੰ ਚੜ੍ਹੇ, ਉੱਥੇ ਬਾਬਰ ਕੇ ਵੀ ਅੱਗੇ ਅੱਗੇ ਭੱਜੇ ਜਾਂਦੇ ਸੀ, ਨਹੀਂ ਜਾਂਦੇ ਸੀ।
ਹਾਂਜੀ। ਹਾਂਜੀ।
ਸਾਧ ਸੰਗਤ ਜੀ, ਇਹ ਜੋ khalsa ਪੰਥ ਆ ਨਾ, ਖਾਲਸੇ ਦੀ ਫੌਜ ਆ, ਇਹ ਦਸਵੇਂ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਨੇ ਸਜਾਈ ਉਹੋ ਜਿਹੀ ਆ, 1.25 ਲੱਖ ਨੂੰ ਵੀ ਦੇਖ ਲੈਣ, 100 ਬੰਦਾ ਵੀ ਭੈ ਮੰਨਦਾ।
ਜੀ।
ਡਰਾਉਂਦੇ ਅਸੀਂ ਕਿਸੇ ਨੂੰ ਨਹੀਂ, ਇਹ ਨਹੀਂ ਕਿ ਵੀ ਅਸੀਂ ਕਿਸੇ ਨੂੰ ਡਰਾਉਂਦੇ ਫਿਰਦੇ ਆ, ਨਹੀਂ। ਕਈ ਵਾਰ ਅਸੀਂ ਆਪਣੀ ਸੰਗਤ ਦੀ ਰਾਖੀ ਵੀ ਕਰਦੇ ਆ, ਕਿਤੇ ਲੋੜ ਪੈ ਜੇ, ਜੇ ਕੋਈ ਜਿਹੜਾ ਕੋਈ ਨਲਾਇਕ ਬੰਦਾ ਕਿਸੇ ਗਰੀਬ ਅਮੀਰ ਤੇ ਧੱਕਾ ਕਰੇ, ਉੱਥੇ ਗੁਰੂ ਕਾ khalsa ਮੈਦਾਨ 'ਚ ਡਟ ਜਾਂਦਾ ਹੈ ਔਰ ਸ਼ਸਤਰਧਾਰੀ ਹੈ।
ਜੀ।
ਆਪ ਜੀ ਨੇ ਥੋੜ੍ਹੇ ਚਿਰ ਹੋ ਗਏ ਖਬਰ ਪੜ੍ਹੀ ਹੋਣੀ ਆ, nihang singh ਤੁਰਿਆ ਆ ਰਹੇ ਜਦੋਂ ਕਰੋਨਾ ਦੇ ਵਿੱਚ ਕਿਤੇ ਰਸਤੇ 'ਚ ਪੁਲਿਸ ਨੇ ਘੇਰ ਲਿਆ।
ਹਾਂਜੀ। ਹਾਂਜੀ।
ਜਦੋਂ nihang singh ਨੇ ਜਵਾਨ ਨੇ ਸ੍ਰੀ ਸਾਹਿਬ ਨੂੰ ਹੱਥ ਪਾਇਆ, ਪੁਲਿਸ ਵਾਲੇ ਅੱਗੇ ਅੱਗੇ ਤੇ nihang singh ਆਪਣੀ ਆਪਣੀ ਚਾਲੇ ਆਪਣਾ ਨਿਕਲਿਆ, ਕਿਸੇ ਨੂੰ ਜਾਣ ਨਹੀਂ ਸੀ ਦਿੰਦੇ ਅੱਗੇ ਪਿੱਛੇ।
ਬਿਲਕੁਲ ਜੀ।
ਇਹ khalsa ਪੰਥ ਨਾਲ ਜਿਹੜਾ ਇਹ ਆਜ਼ਾਦ ਹੈ, ਅੰਗਰੇਜ਼ਾਂ ਕੋਲ ਵੀ ਆਜ਼ਾਦ ਸੀ, ਹੁਣ ਇੰਡੀਆ ਕੋਲ ਵੀ ਆਜ਼ਾਦ ਆ। ਜਿਹਦੇ ਸਾਰੀ ਸੰਗਤ ਨਾ ਗੁਰੂ ਵਾਲੀ ਇਸ ਤਰ੍ਹਾਂ ਸਾਡਾ khalsa ਪੰਥ ਤਿਆਰ ਹੋ ਗਿਆ, ਉਹ ਦਿਨ ਸਾਨੂੰ ਕਿਸੇ ਕੋਲ ਤਰਲੇ ਨਹੀਂ ਕਰਨੇ ਪੈਣੇ, ਨਾ ਸਾਨੂੰ ਕਿਸੇ ਕੋਲ ਮੰਗਣਾ ਪੈਣਾ ਵੀ ਸਾਨੂੰ ਕੁਝ ਦਿਓ, ਫੇਰ ਨਹੀਂ ਮੰਗਣਾ ਪੈਣਾ ਸਾਨੂੰ। ਐਟੋਮੈਟਿਕ ਹੀ ਸਾਡਾ ਰਾਜ, ਰਾਜ ਤੇ ਸਾਡਾ ਹੁਣ ਵੀ ਆ।
ਹਾਂਜੀ।
ਸਾਡਾ ਤਾਂ ਇਹ ਵੀ ਸ਼ਸਤਰ ਹੈ, ਆ ਵੀ ਸ਼ਸਤਰ ਨੇ ਜਿਹੜੇ ਸਿਰ ਤੇ ਚੜਾਏ ਹੋਏ ਆ। ਦਸਵੇਂ ਪਾਤਸ਼ਾਹ ਨੇ ਖਾਲਸੇ ਨੂੰ ਉਹ ਤਿਆਰ ਕੀਤਾ ਸੀ ਵੀ ਜਿਹੜਾ ਕੜਾ ਵੀ ਸ਼ਸਤਰ ਹੈ। ਕੋਈ ਚੀਜ਼ ਸਾਡੀ ਇਹੋ ਜਿਹੀ ਨਹੀਂ ਗੀ। ਆਹ ਚਾਦਰ ਹੈ, ਮੇਰੇ ਤੇ ਕੋਈ ਸ੍ਰੀ ਸਾਹਿਬ ਦਾ ਵਾਰ ਕਰ ਦਵੇ, ਮੈਂ ਇਸ ਚਾਦਰ ਨਾਲ ਹੀ ਫੜ ਲਿਆ। ਇਹ ਵੀ ਸਾਡਾ ਇਹ ਢਾਲ ਆ ਸਾਡੀ ਹੈ।
ਜੀ।
ਤੇ ਮੈਂ ਵੀਰ ਜੀ ਤੁਹਾਨੂੰ ਕੋਈ ਗਲਤ ਉਪਦੇਸ਼ ਤੇ ਦੇਣਾ ਨਹੀਂ, ਜੋ ਸਾਡੇ ਪਿਤਾ ਨੇ ਸਾਨੂੰ ਆ ਥੋੜ੍ਹੇ ਜਿਹੇ ਪਰਾਂ ਨੂੰ ਰੋ, ਬੱਚਿਆਂ ਨੂੰ ਵੀ ਦਿਖਣ।
ਇਹ ਕਹਿਣ ਦਾ ਭਾਵ ਇਹ ਆ ਵੀ ਇਹ ਜੋ ਵੀ ਸਾਡੇ ਕੋਲ ਆ ਨਾ ਦਸਵੇਂ ਪਾਤਸ਼ਾਹ ਦੇ ਦਿੱਤਾ ਹੋਇਆ, ਉਹ ਸਾਡੀ ਰੱਖਿਆ ਗਾਰਡ ਹੀ ਆ। ਹਾਂ,
ਬਸ ਠੀਕ ਹੈ, ਧੰਨਵਾਦ ਬਾਬਾ ਜੀ, ਤੁਸੀਂ ਸਾਨੂੰ ਇੰਨਾ ਜ਼ਿਆਦਾ ਸਮਾਂ ਦਿੱਤਾ। ਸੋ ਅਸੀਂ ਉਮੀਦ ਕਰਦੇ ਹਾਂ ਵੀ
ਅਸੀਂ ਕਹਿੰਦੇ ਆ ਵੀ ਚਲੋ, ਅਸੀਂ ਕਹਿੰਦੇ ਆ ਵੀ ਗੁਰੂ ਕੀ ਇਹ ਫੌਜ ਦਾ ਤੇ ਸੰਗਤ ਦਾ ਪ੍ਰਚਾਰ, ਸੰਗਤ ਹੋਣ ਲੱਗ ਪਈ, ਸਮਝ ਗਈ ਆ।
ਹਾਂਜੀ ਹਾਂਜੀ
ਹੁਣ ਨਾ ਪਹਿਲਾਂ ਤਾਂ ਕਿਤੇ ਕਿਤੇ ਕੋਈ ਮਾਈ ਭਾਈ ਕੇਸਕੀ ਵਾਲੀ ਦਿਖਦੀ ਸੀ ਔਰ ਕੋਈ ਗੁਰਸਿੱਖ ਦਿਖਦਾ ਸੀ ਦਮਾਲੇ ਵਾਲਾ। ਹੁਣ ਤੇ ਆਪ ਜੀ ਦੇਖੋ ਦਮਾਲੇ ਵਾਲੇ ਭੁਜੰਗੀ ਉਹ ਭੁਜੰਗੀ ਨੇ ਤੇ ਸਾਡੀਆਂ ਧੀਆਂ ਬੱਚੀਆਂ ਨੇ ਦਮਾਲੇ ਚੜਾਏ ਹੋਏ ਨੇ। ਆਪ ਮਾਤਾ ਭਾਗੋ ਦਾ ਤੇ ਮਾਤਾ ਸਾਹਿਬ ਦੇਵਾਂ ਦਾ ਉਹਨਾਂ ਦੇ ਉੱਤੇ ਬਹੁਤ, ਕਿਉਂਕਿ ਉਹਨਾਂ ਨੇ ਅੱਗੇ ਹੋ ਕੇ ਪਹਿਲਾਂ khalsa ਪੰਥ ਦੀ ਅਗਵਾਈ ਕਰੀ ਤੇ ਤਾਈਓ ਉਹ ਸਾਡੀਆਂ ਬੱਚੀਆਂ ਤੇ ਬੱਚੇ ਹੁਣ ਗੁਰੂ ਪੰਥ 'ਚ ਭਰਤੀ ਹੋ ਰਹੇ ਨੇ। ਆਹ ਵੇਖੋ ਨਿੱਕਾ ਜਿਹਾ ਭੁਜੰਗੀ ਆ, ਅੰਮ੍ਰਿਤ ਛਕਿਆ ਇਹਨੇ, ਅੰਮ੍ਰਿਤ ਛਕਿਆ, ਬੜੀ ਖੁਸ਼ੀ ਨਾਲ ਛਕਿਆ।
ਜੀ,
ਔਰ ਜਿੱਦਣ ਅੰਮ੍ਰਿਤ ਛਕਣਾ ਸੀ ਉਸ ਦਿਨ ਕਹਿੰਦੇ ਰਾਤ ਨੂੰ ਨੀਂਦ ਵੀ ਨਹੀਂ ਆਈ ਮੈਨੂੰ, ਤੇ ਮੈਂ ਵੀ ਸਵੇਰੇ ਅੰਮ੍ਰਿਤ ਛਕਣਾ, ਇੰਨੀ ਖੁਸ਼ੀ ਸੀ।
ਵਾਹਿਗੁਰੂ। ਤੇ ਬਾਬਾ ਜੀ ਇੱਕ ਬੇਨਤੀ ਆ ਵੀ ਕਈ ਜਿਹੜੀਆਂ ਸਾਡੀਆਂ ਭੈਣਾਂ ਨੇ ਹਨਾ ਜਾਂ ਸਾਡੇ ਭਰਾ ਨੇ, ਉਹ ਅੰਮ੍ਰਿਤ ਛਕੇ ਹੁੰਦੇ ਆ ਤੇ ਕਈ ਵਾਰ ਰੰਗ ਬਰੰਗੇ ਦਮਾਲੇ ਬੰਨ੍ਹਦੇ ਆ, ਇਹਦੇ ਪਿੱਛੇ ਕੀ ਮਰਿਆਦਾ ਆ? ਦਮਾਲੇ ਦੀ ਜਿਹੜੀ ਮਰਿਆਦਾ ਆ ਉਹ ਰੰਗਾਂ ਦੀ ਕਿਹੜੀ ਆ, ਕਿਹੜੇ ਆਪਣੇ?
ਜੋ ਮਰਿਆਦਾ ਸੀ ਹੁਣ, ਕਿਉਂਕਿ ਇਹ ਲੋਕ ਕਹਿੰਦੇ ਅਸੀਂ ਆਜ਼ਾਦ ਆ, ਮਰਿਆਦਾ ਚੋਂ ਬਾਹਰ ਹੋ ਕੇ ਆਜ਼ਾਦ ਨਹੀਂ ਹੋ ਸਕਦੇ।
ਜੀ,
ਇਹ ਮੈਂ ਇਸ ਗੱਲ ਦੀ, ਮੈਂ ਖੁਦ ਇਸ ਗੱਲ ਤੇ ਕਿੰਤੂ ਕਰਦਾ, ਕਿਉਂਕਿ ਮਰਿਆਦਾ ਤੋਂ ਬਾਹਰ ਹੋ ਕੇ ਕੋਈ ਆਜ਼ਾਦ ਨਹੀਂ ਹੋ ਸਕਦਾ।
ਜੀ, ਜੀ।
ਤੇ ਜਿਹੜਾ ਸਾਨੂੰ, ਮੈਂ Budha Dal ਦਾ ਅੰਮ੍ਰਿਤਧਾਰੀ ਹਾਂ ਤੇ ਬਚਪਨ 'ਚ 12 13 ਸਾਲ 14 ਸਾਲ ਦੀ ਉਮਰ 'ਚ ਅੰਮ੍ਰਿਤ ਛਕਿਆ।
ਜੀ,
ਤੇ ਪਹਿਲਾਂ ਬਾਬੇ ਉਪਦੇਸ਼ ਕਰਦੇ ਸੀ, ਸਾਨੂੰ ਸਿੱਖਿਆ ਦਿੰਦੇ ਸੀ ਵੀ ਇੱਕ ਤੇ ਲਾਲ ਦਮਾਲਾ ਨਹੀਂ ਬੰਨਣਾ,
ਜੀ,
ਨੰਬਰ ਦੂਜਾ ਹਰਾ ਦਮਾਲਾ ਨਹੀਂ ਬੰਨਣਾ, ਹਾਂ, ਤੀਜਾ ਨੰਬਰ ਬਾਬੇ ਕਹਿੰਦੇ ਸੀ ਵੀ ਕਾਲਾ ਦਮਾਲਾ ਵੀ ਨਹੀਂ ਬੰਨਣਾ ਹੈ।
ਹਰਾ ਜੀ, ਠੀਕ ਹੈ ਜੀ ਜੀ।
ਤੇ ਫਿਰ ਹੁਣ ਸਾਰਾ ਕੁਝ ਹੀ ਬੰਨੀ ਫਿਰਦੇ ਆ ਤੇ ਸਾਡੀਆਂ ਮਰਿਆਦਾਵਾਂ 'ਚ ਲਿਖਿਆ ਹੋਇਆ ਵੀ ਆ।
ਹਾਂਜੀ ਹਾਂਜੀ
ਇਹ ਜਿਹੜਾ ਅਸੀਂ ਕਛਹਿਰਾ ਇਹ 3 ਮੀਟਰ ਤੋਂ ਉੱਤੇ 3 ਮੀਟਰ ਦਾ ਬਣਾਉਂਦੇ ਆ ਅਸੀਂ, ਤੇ 6 ਮੀਟਰ ਦੇ ਦੋ ਬਣਦੇ ਨੇ।
ਜੀ
ਤੇ ਕਹਿਣ ਦਾ ਭਾਵ ਇਹ ਆ, 5 ਮੀਟਰ ਦੀ ਸਾਡੀ ਇੱਕ ਆ ਵਾ। ਹੁਣ ਮੇਰਾ ਇਹ ਦਮਾਲਾ ਜਿਹੜਾ ਦੋ 11 11 ਮੀਟਰ ਦੇ ਆ, ਦੋ ਦਮਾਲੇ ਇਹਨਾਂ 'ਚ,
ਜੀ,
ਤਿੰਨ ਦਮਾਲੇ ਇਹਦੇ ਵਿੱਚ ਹੈਗੇ ਆ। ਤੇ ਮੈਨੂੰ ਧੂ ਵੀ ਲਵੇ ਕੋਈ, ਡਿੱਗ ਵੀ ਪਵਾਂ, ਮੇਰਾ ਦਮਾਲਾ ਨਹੀਂ ਉਤਰ ਸਕਦਾ।
ਵਾਹਿਗੁਰੂ।
ਔਰ ਇਹ ਕੇਸਾਂ ਦੇ ਵਿੱਚ ਪਾ ਕੇ, ਕੇਸਾਂ ਦੇ ਵਿੱਚ ਪਾ ਕੇ ਪਰਲਾ ਫੇਰ ਕੱਢਿਆ ਹੋਇਆ, ਕੇਸਾਂ ਦੇ ਵਿੱਚ ਗੱਠ ਮਾਰ ਕੇ।
ਤੇ ਬਾਬਾ ਜੀ ਮਤਲਬ ਠੀਕ ਹੈ ਬਾਬਾ ਜੀ, ਅੱਜ ਕੱਲ ਕਈ ਕੀ ਕਰਦੇ ਆ ਵੀ ਉੱਪਰੋਂ ਨੀਲਾ ਦਮਾਲਾ ਚੜਾ ਲੈਂਦੇ ਆ ਤੇ ਥੱਲੇ ਹਰੇ ਪੀਲੇ ਉਹ ਥੱਲੇ ਜਿਹੜੇ ਆਪਣੀ ਕੇਸਕੀ ਹੁੰਦੀ ਆ ਜਾਂ ਜਿਹੜੇ ਉਹਨੂੰ ਉਹ ਹਰੀਆਂ ਪੀਲੀਆਂ ਚੜਾ ਲੈਂਦੇ ਆ, ਤਾਂ ਇਹਦੇ ਬਾਰੇ?
ਪਿੱਛੇ ਰਹੋ ਥੋੜੇ ਜਿਹਾ। ਇਹ ਦੇਖੋ ਜੀ, ਇਹ ਪੰਜਵਾਂ ਕੱਕਾ ਹੈ।
ਜੀ।
ਜੋ ਸਾਡੀ ਕੇਸਕੀ ਹੈ ਨਾ, ਕੱਕੇ ਤੋਂ ਹੈ ਨਾ ਕੇਸਕੀ।
ਹਾਂਜੀ।
ਔਰ ਸਾਨੂੰ ਉਪਦੇਸ਼ ਕੀਤਾ ਜਾਂਦਾ ਸੀ ਭਈ ਨੀਲੀ ਕੇਸਕੀ ਤੋਂ ਬਗੈਰ ਕੋਈ ਹੋਰ ਕੇਸਕੀ ਨਹੀਂ ਚੜਾਉਣੀ।
ਜੀ।
ਜੋ ਸਾਡੀ ਕੇਸਕੀ ਸੀ, ਉਹ ਨੀਲੀ ਸੀ। ਹੁਣ ਕੋਈ ਕਿਸੇ ਤਰ੍ਹਾਂ ਦੀ ਕਿਉਂਕਿ ਇਹਨਾਂ ਨੇ ਨਾ ਜੀ, ਇਹਨਾਂ ਸੰਗਤ ਨੇ ਨੈਟਾਂ ਤੋਂ ਵੇਖ ਵੇਖ ਕੇ, ਨੈਟ ਤੋਂ ਵੇਖ ਵੇਖ ਕੇ ਇਹਨਾਂ ਨੇ ਅੰਮ੍ਰਿਤ ਦਮਾਲੇ ਤਿਆਰ ਛਕ ਲਏ ਆ।
ਜੀ। ਹਾਂਜੀ।
ਅਸੀਂ ਸਾਡੇ nihang singh, ਪਹਿਲਾਂ nihang singh ਨੂੰ ਤਿਆਰ ਕਰਦੇ ਸੀ, ਉਹਨੂੰ 5-7 ਸਾਲ ਤੇ ਘੋੜਿਆਂ ਦੀ ਸੇਵਾ ਕਰਾਉਂਦੇ ਸੀ, ਲਦੇੜਾ ਚੁਕਾਉਂਦੇ ਸੀ, ਪੱਠੇ ਪਵਾਉਂਦੇ ਸੀ, ਉਸ ਨੂੰ ਉਹ ਬਣਾ ਦਿੰਦੇ ਸੀ ਫੌਲਾਦ, ਜਿਹੜਾ ਕਿ ਉਹ ਬਾਟੇ ਸਰਬਲੋਹ ਦੇ ਮਾਂਜ ਮਾਂਜ ਕੇ ਔਰ ਸਰਬਲੋਹ ਦੀ ਛਕ ਛਕ ਕੇ ਇੰਨੀ ਉਸਦੇ ਵਿੱਚ ਤਾਕਤ ਹੋ ਜਾਂਦੀ ਸੀ, ਜੇ ਉਹਦੇ ਕੋਈ ਟੱਕ ਲੱਗ ਜੇ, ਕੋਈ ਸੱਟ ਵੱਜੇ, ਉਹ ਡਾਕਟਰ ਕੋਲ ਦਵਾਈ ਲੈਣ ਨਹੀਂ ਸੀ ਜਾਂਦਾ।
ਜੀ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਡੇ ਛੋਟਾ ਜਿਹਾ ਉਪਰਾਲਾ ਵਧੀਆ ਲੱਗਿਆ ਹੋਵੇਗਾ। ਜੇਕਰ ਤੁਸੀਂ ਵੀ ਹਰ ਸੰਗਰਾਂਦ ਨੂੰ ਇੱਥੇ ਦਰਸ਼ਨ ਕਰਨ ਆਉਂਦੇ ਹੋ ਤਾਂ ਤੁਸੀਂ ਠੰਡੇ ਬੁਰਜ ਦੇ ਬਿਲਕੁਲ ਸਾਹਮਣੇ ਤੇ ਸ਼ਰਧਾਈਆਂ ਦੇ ਲੰਗਰ ਲਾਏ ਜਾਂਦੇ ਆ, ਸੋ ਤੁਸੀਂ ਵੀ ਆ ਕੇ ਛਕੋ।
ਬਹੁਤ।
ਸੋ ਜੇ ਕੋਈ ਵੀ ਤੁਹਾਡੇ ਮਨ ਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।
khalsa.
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।